ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਰ ਲਓ, ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਵਧੇਰੇ ਬੱਚੇ ਪੈਦਾ ਕਰਨ ਤੇ ਇਸ ਦੇਸ਼ ਦੀ ਰਾਜ ਸਰਕਾਰ ਦੇ ਰਹੀ ਹੈ ਲੱਖਾਂ ਰੁਪਏ। ਭਾਰਤ ਦਾ ਹੀ ਗੁਆਂਢੀ ਮੁਲਕ ਚੀਨ ਆਪਣੇ ਘਟਦੇ ਜਨਸੰਖਿਆ ਨੂੰ ਦੂਰ ਤੋਂ ਪਰੇਸ਼ਾਨ ਹੈ। ਕੁਝ ਪਿਛਲੇ ਕੁਝ ਸਾਲਾਂ ਤੋਂ ਚੀਨ ਦੀ ਆਬਾਦੀ ਲਗਾਤਾਰ ਘਟ ਰਹੀ ਹੈ। ਇਸ ਸਮੱਸਿਆ ਨਾਲ ਨਜਿੱਠਣ ਲਈ ਉੱਥੇ ਦੀ ਸਰਕਾਰ ਵੱਖ-ਵੱਖ ਕੋਸ਼ਿਸ਼ਾਂ ਕਰ ਰਹੀ ਹੈ। ਹੁਣ ਸਰਕਾਰ ਨੇ ਇੱਕ ਹੋਰ ਨਵੀਂ ਸਕੀਮ ਸ਼ੁਰੂ ਕੀਤੀ ਹੈ, ਜਿਸ ਦੇ ਤਹਿਤ ਬੱਚਾ ਜੰਮਣ ਤੇ ਮਾਪਿਆਂ ਨੂੰ ਪ੍ਰੋਤਸਾਹਨ ਰਾਸ਼ੀ ਦਿੱਤੀ ਜਾਵੇਗੀ। ਹਾਲਾਂਕਿ ਇਸ ਲਾਭ ਇਹ ਲਾਭ ਕੇਵਲ ਇੱਕ ਜਨਵਰੀ ਦੋ ਹਜ਼ਾਰ ਪੱਚੀ ਤੋਂ ਬਾਅਦ ਜਨਮੇ ਬੱਚਿਆਂ ਲਈ ਹੀ ਮਿਲੇਗਾ। ਬਲ ਬਲੂਮਬਰਗ ਬਰਗ ਨੇ ਇੱਕ ਰਿਪੋਰਟ ਮੁਤਾਬਕ ਚੀਨ ਦੀ ਸਰਕਾਰ ਬੱਚਾ ਜੰਮਣ ਤੇ ਮਾਵਾਂ ਨੂੰ ਹਰ ਸਾਲ ਤਿੰਨ ਪੁਆਇੰਟ ਛੇ ਯੂਆਨ ਦੇਵੇਗੀ, ਜੋ ਭਾਰਤੀ ਕਰੰਸੀ ਅਨੁਸਾਰ ਲਗਭਗ ਬਿਆਲੀ ਹਜ਼ਾਰ ਰੁਪਏ ਬਣਦੇ ਹਨ। ਇਸ ਇਹ ਰਕਮ ਬੱਚੇ ਦੇ ਤਿੰਨ ਸਾਲ ਦੇ ਹੋਣ ਤੱਕ ਮਿਲਦੀ ਰਹੇਗੀ। ਇਸ ਤਰ੍ਹਾਂ ਕੁੱਲ ਰਕਮ ਇੱਕ ਪੁਆਇੰਟ ਛੱਬੀ ਲੱਖ ਰੁਪਏ ਹੋਵੇਗੀ ਛੱਬੀ ਲੱਖ ਹੋਵੇ ਹੋ ਜਾਵੇਗੀ। ਹਾਲਾਂਕਿ ਸਟੇਟ ਕੌਂਸਲ ਇਨਫੋਰਮੇਸ਼ਨ ਆਫਿਸ ਤੋਂ ਵੱਲੋਂ ਇਸ ਦੀ ਪੁਸ਼ਟੀ ਨਹੀਂ ਕੀਤੀ ਗਈ ਹੈ। ਇਸ ਦੇ ਇਲਾਵਾ ਖੇਤਰੀ ਸਰਕਾਰਾਂ ਵੱਲੋਂ ਵੀ ਜਨਮ ਦਰ ਵਧਾਉਣ ਲਈ ਵੱਖ-ਵੱਖ ਯੋਜਨਾਵਾਂ ਚਲਾਈਆਂ ਜਾ ਰਹੀਆਂ। ਉਦਾਹਰਨ ਵਜੋਂ ਨਿਰਨ ਨਿਰਨ ਮੰਗੋਲੀਆ ਦੇ ਹੋਹੇਟ ਹੋਹੋਟ ਸ਼ਹਿਰ ਵਿੱਚ ਦੂਜੇ ਬੱਚੇ ਲਈ ਪੰਜਾਹ ਹਜ਼ਾਰ ਪੰਜਾਹ ਹਜ਼ਾਰ ਯੂਆਨ ਅਤੇ ਤੀਜੇ ਬੱਚੇ ਦੀ ਪੈਦਾਇਸ਼ ਤੇ ਸੌ ਹਜ਼ਾਰ ਯੂਆਨ ਦੀ ਪੇਸ਼ਕਸ਼ ਕੀਤੀ ਜਾ ਰਹੀ ਹੈ। ਰਿਟਾਇਰ ਦੀ ਰਿਪੋਰਟ ਮੁਤਾਬਕ ਚੀਨ ਦੀ ਜਨਸੰਖਿਆ ਦੋ ਹਜ਼ਾਰ ਚੌਵੀ ਵਿੱਚ ਘਟ ਕੇ ਇੱਕ ਪੁਆਇੰਟ ਚਾਰ ਸੌ ਅੱਠ ਅੱਠ ਬਿਲੀਅਨ ਬਿਲੀਅਨ ਰਹਿ ਗਈ ਸੀ, ਜੋ ਕਿ ਦੋ ਹਜ਼ਾਰ ਤੇਈ ਦੀ ਇੱਕ ਪੁਆਇੰਟ ਚਾਰ ਸੌ ਨੌ ਬਿਲੀਅਨ ਦੇ ਮੁਕਾਬਲੇ ਘੱਟ ਹੈ। ਇਸ ਦਾ ਅਰਥ ਹੈ ਕਿ ਆਬਾਦੀ ਵਿੱਚ ਲਗਭਗ ਇੱਕ ਪੁਆਇੰਟ ਉਨਤਾਲੀ ਮਿਲੀਅਨ ਦੀ ਕਮੀ ਆਈ ਹੈ। ਸਾਲ ਦੋ ਹਜ਼ਾਰ ਬਾਈ ਵਿੱਚ ਪਹਿਲੀ ਵਾਰ ਪਿਛਲੇ ਸਾਲ ਪਿਛਲੇ ਸੱਠ ਸਾਲਾਂ ਵਿੱਚ ਚੀਨ ਦੀ ਜਨਸੰਖਿਆ ਘਟੀ ਸੀ ਅਤੇ ਇਸ ਇਹ ਗਿਰਾਵਟ ਦੋ ਹਜ਼ਾਰ ਤੇਈ ਅਤੇ ਦੋ ਹਜ਼ਾਰ ਚੌਵੀ ਵਿੱਚ ਜਾਰੀ ਰਹੀ ਹੈ। ਚੀਨ ਇਸ ਸਮੇਂ ਆਬਾਦੀ ਵਧਾਉਣ ਦੀ ਵੱਡੀ ਚੁਣੌਤੀ ਦਾ ਸਾਹਮਣਾ ਕਰ ਰਿਹਾ ਹੈ। ਉੱਨੀ ਸੌ ਅੱਸੀ ਵਿੱਚ ਲਾਗੂ ਕੀਤੀ ਗਈ ਇੱਕ ਬੱਚੇ ਦੀ ਨੀਤੀ ਨੂੰ ਹਟਾ ਕੇ ਤਿੰਨ ਬੱਚਿਆਂ ਦੀ ਨੀਤੀ ਲਾਗੂ ਕੀਤੀ ਗਈ ਹੈ, ਪਰ ਮਹਿੰਗਾਈ ਇੰਨੀ ਵੱਧ ਗਈ ਹੈ ਕਿ ਲੋਕ ਇਹ ਸੋਚ ਕੇ ਪਰੇਸ਼ਾਨ ਹਨ ਕਿ ਵੱਡੇ ਪਰਿਵਾਰ ਦਾ ਖਰਚਾ ਕਿਵੇਂ ਚਲਾਵਾਂਗੇ। ਹਾਲ ਹੀ ਵਿੱਚ ਚੀਨ ਵਿੱਚ ਇੱਕ ਪੁਆਇੰਟ ਚੁਤਾਲੀ ਲੱਖ ਮਾਪਿਆਂ ਨੇ ਕੀਤੇ ਸਰਵੇ ਦੇ ਚੌਂਕਾਉਣ ਵਾਲਾ ਖੁਲਾਸਾ ਹੋਇਆ ਹੈ। ਇਹਨਾਂ ਵਿੱਚੋਂ ਸਿਰਫ ਪੰਦਰਾਂ ਫੀਸਦੀ ਮਾਪੇ ਹੀ ਵਧੇਰੇ ਬੱਚਾ ਪੈਦਾ ਕਰਨ ਲਈ ਤਿਆਰ ਹਨ। ਜਦੋਂ ਉਹਨਾਂ ਨੂੰ ਇੱਕ ਹਜ਼ਾਰ ਯੂਆਨ ਦੀ ਸਬਸਿਡੀ ਦੀ ਪੇਸ਼ਕਸ਼ ਕੀਤੀ ਗਈ ਹੈ, ਤਾਂ ਅੱਠ ਪੁਆਇੰਟ ਪੰਜ ਫੀਸਦੀ ਮਾਪੇ ਹੋਰ ਮਾਪੇ ਵੀ ਵਧੇਰੇ ਬੱਚਾ ਪੈਦਾ ਕਰਨ ਲਈ ਰਾਜ਼ੀ ਹੋ ਗਏ ਹਨ। ਇਸ ਦਾ ਮਤਲਬ ਹੈ ਕਿ ਆਰਥਿਕ ਮਦਦ ਨਾਲ ਪਰਿਵਾਰਾਂ ਨੂੰ ਉਤਸ਼ਾਹ ਮਿਲਦਾ ਹੈ। ਹਾਲ ਹੀ ਲੰਬੇ ਸਮੇਂ ਤੋਂ ਪਰਿਵਾਰ ਲਈ ਵੱਡੇ ਆਰਥਿਕ ਸਮਾਜ ਸਮਾਜ ਸੱਭਿਆਚਾਰਕ ਅਤੇ ਜੀਵਨ ਸ਼ੈਲੀ ਸੰਬੰਧੀ ਬਦਲਾਅ ਦੀ ਲੋੜ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।